ਰਾਣਾ ਇਹ ਰੰਗੀਲੀ ਕਿੱਧਰ ਚਲੀ ਓਏ? ਇਹ ਬਾਪੂ ਗਮਦੂਰ ਵੀ ਨਾ ਬਸ ਤੂੰ ਆਪ ਤੇ ਠੀਕ ਨਹੀਂ ਰਹਿੰਦਾ, ਇੰਨਾ ਮਾਲ ਡੰਗਰ ਰੱਖ ਕੇ ਤਾਂ ਤੂੰ ਕੀ ਕਰਾਉਣਾ ਏ? ਅੱਜ ਦੇਖ ਲੈ, ਬਿਲਕੁਲ ਉੱਠਿਆ ਨਹੀਂ ਸੀ ਜਾਂਦਾ, ਹਾਰ ਕੇ ਮਾਲ ਡੰਗਰ ਮੈਨੂੰ ਚਰਾਉਣ ਆਉਣਾ ਪਿਆ। ਇਹ ਬੜਾ ਤੰਗ ਕਰਦੀਆਂ, ਉਹ ਤੇ ਬੜੀ ਖਰਾਬ ਏ। ਏ ਰਾਣਾ, ਇਹ ਕਿੱਧਰ ਚਲੀ ਐ? ਇਹ ਦੇਖ ਹੈ ਫੌਜੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਰੋ, ਕੀ ਹਾਲ ਚਾਲ ਨੇ?
ਮੈਂ ਤੇ ਠੀਕ ਆ, ਤੁਸੀਂ ਦੱਸੋ ਠੀਕ ਠਾਕ ਹੋ?
ਮੈਂ ਵੀ ਠੀਕ ਆ।
ਬਸ ਤੁਹਾਡਾ ਪਰਦੇਸੀ ਬੰਦਿਆਂ ਦਾ ਹੀ ਜ਼ਿਆਦਾ ਹੁੰਦਾ, ਅਸੀਂ ਤੇ ਇੱਥੇ ਹੀ ਆਹੀ ਕੰਮ ਕਰਨਾ ਹੈ।
ਹੋਰ ਦੱਸ, ਆਹ ਝੋਲਾ ਕਿੱਧਰ ਚੱਕ ਰੱਖਿਆ?
ਇਹ ਤੇ ਫੌਜੀ ਸਾਹਿਬ, ਮੈਂ ਨਾ ਚਾਹ ਮਿੱਠਾ ਲੈ ਕੇ ਆਈ ਸੀ। ਬਾਪੂ ਗਮਦੂਰ ਨਾ ਵਿਚਾਰਾ ਬੜਾ ਬਿਮਾਰ ਸੀ, ਮੈਂ ਕਿਹਾ ਚਲੋ ਦਾ ਮਾਲ ਡੰਗਰ ਮੈਂ ਚਾਰ ਲਿਆਉਣੀ ਆ, ਕੀ ਪਤਾ ਇੱਥੇ ਦੋ ਵੱਜ ਜਾਣ, ਤਿੰਨ ਵੱਜ ਜਾਣ, ਚਾਹ ਤੇ ਕਰਕੇ ਪੀ ਲਵਾਂਗੇ।
ਨਾ ਠੀਕ ਹੈ, ਹੋਰ ਦੱਸ।
ਬਸ ਠੀਕ ਆ ਆ ਪਿੰਡ 'ਚ ਤਾਂ ਤੁਹਾਨੂੰ ਪਤਾ ਹੀ ਹੈ, ਕਦੇ ਕਿਸੇ ਦੇ ਕੁਝ ਹੋ ਗਿਆ, ਕਿਸੇ ਦੇ ਕੁਝ ਹੋ ਗਿਆ। ਮੈਂ ਤੇ ਆਪ ਬੜੀ ਜਜ਼ਬਾਤੀ ਹਾਂ। ਪਹਿਲੇ ਤੇ ਤੁਹਾਨੂੰ ਪਤਾ ਹੈ ਨਾ, ਉਹ ਸੀਗਾ ਉਹ ਘੋੜੀਆਂ ਵਾਲਾ ਸਰਦਾਰ।
ਹਾਂ ਹਾਂ।
ਐਵੇਂ ਲੋਕਾਂ ਦੇ ਮੁੰਡੇ ਕੁੜੀਆਂ ਨੂੰ ਵਿਚਾਰਿਆਂ ਨੂੰ ਪੁੱਠੇ ਸਿੱਧੇ ਕੰਮਾਂ ਦੇ ਵਿੱਚ ਪਾਉਂਦਾ ਸੀ। ਪਹਿਲਾਂ ਤੇ ਮੈਂ ਉਹਨੂੰ ਸਿੱਧਾ ਕੀਤਾ। ਬਸ ਜਿੱਥੇ ਕੁਝ ਲੱਗਦਾ ਏ ਕਰ ਦਿੰਨੀ ਏ, ਮੈਨੂੰ ਤੇ ਇਹ ਹੁੰਦਾ ਕਿ ਪੁੰਨ ਦਾ ਕੰਮ ਹੈ।
ਨਾ ਠੀਕ ਹੈ ਕਰੋ ਆਇਆ ਸੇਵਾ ਹੈ। ਤੂੰ ਪਿੰਡ 'ਚ ਕਰੀ ਜਾਨੀ ਹੈ ਅਸੀਂ ਬਾਰਡਰ ਤੇ ਕਰ ਲੈਂਦੇ ਹਾਂ।
ਤੁਹਾਡੇ ਵਰਗੀ ਸੇਵਾ ਤੇ TARO ਨਹੀਂ ਕਰ ਸਕਦੀ, ਤੁਸੀਂ ਤੇ ਪੂਰੇ ਦੇਸ਼ ਦੀ ਰਖਵਾਲੀ ਕਰਦੇ ਹੋ। ਜਿਉਂਦੇ ਵਸਦੇ ਰਹੋ।
ਚੱਲ
ਕੱਟ, ਕੋਈ ਨਹੀਂ, ਇੱਕ ਵਾਰ ਦੇਖਾਂ ਕੀ ਹੋਇਆ ਹਾਂ ਜਾ ਤਾਰੋ, ਤੂੰ ਗੱਲਾਂ ਕਿਹੜੀਆਂ ਕਰਦੀ ਹੈਗੀ?
ਹੋਰ।
ਰੰਗਾ ਐਡਾ ਹੌਲਾ ਬੰਦਾ ਨਹੀਂ ਹੈਗਾ, ਮੈਂ ਤਾਂ ਇਹ ਜਾਂ ਤੇ ਠੁਕਦਾ ਨਹੀਂਗਾ ਹੈ
ਇੱਕ ਪਾਸੇ ਤੇ ਕਹੀ ਜਾਣਾ ਮੈਂ ਥੁੱਕਦਾ ਨਹੀਂ, ਤੇ ਇੱਕ ਪਾਸੇ ਕਹੀ ਜਾਣਾ ਮੈਂ ਦਾਰੂ ਦਾ ਮਾਰਾ ਜਾਣਾ ਹੈ, ਤੇ ਫਿਰ ਪਿਆਲੀ ਦਾ ਜਾਰੀ ਹੋਇਆ ਨਾ।
ਤੇ ਫਿਰ ਮੈਂ ਉਹਨੂੰ ਪੈਸੇ ਦੇਊਂਗਾ, ਮੈਂ ਕਿ ਉਹ ਤੋਂ ਮੁਫਤ ਪੀਣਾ ਹੈਗਾ? ਉਹਦਾ ਸਿਰੇ ਦਾ ਘਟੀਆ ਬੰਦਾ ਹੈਗਾ, ਉਹਦਾ ਪਿਓ ਵੀ ਜੇਲ੍ਹ 'ਚ ਹੈਗਾ ਤੇ ਆਹ ਗੁਰਮੁਖ ਤਾਏ ਨੇ ਉਹਦੇ ਉਹਦੇ ਖਿਲਾਫ ਗਵਾਹੀ ਦਿੱਤੀ ਸੀਗੀ ਤੇ ਤਾਂ ਉਹ ਜੇਲ੍ਹ 'ਚ ਹੈਗਾ। ਆਹ ਸੜਿਆ ਬੰਦਾ ਹੈਗਾ ਸਾਰੇ ਪਿੰਡ 'ਚ।
ਇਹ ਗੱਲ
ਹਾਂ।
ਫਿਰ ਤੇ ਉਹ ਗੁਰਮੁਖ ਸੇ ਬਾਪੂ ਤੇ ਬੜਾ ਲੱਗਦਾ ਹੋਏਗਾ।
ਤੇ ਲੱਗਣਾ ਹੀ ਅਗਲੇ ਨੇ, ਜਦੋਂ ਅਗਲੇ ਦੇ ਪਿਓ ਨੂੰ ਜੇਲ੍ਹ 'ਚ ਕਰਵਾਤਾ ਤੇ ਫਿਰ ਉਹ ਕਿ ਉਹਨੂੰ ਖੰਡ ਪਾਊਗਾ।
ਵੇ ਰੰਗੇ, ਇਹ ਤੇ ਤੂੰ ਮੈਨੂੰ ਨਵੀਂ ਚਿੰਤਾ ਖੜੀ ਕਰਤੀ। ਹੁਣ ਤੇ ਮੈਨੂੰ ਇਹ ਵੀ ਡਰ ਹੈ ਕਿਤੇ ਜੱਗਾ ਵਿਚਾਰੇ ਗੁਰਮੁਖ ਬਾਪੂ ਨੂੰ ਉਂਝੇ ਨਾ ਮਾਰ ਦੇਵੇ।
ਓਏ ਨਹੀਂ ਨਹੀਂ, ਐਂ ਬੈਲੀਆਂ ਦਾ ਸਟੈਂਡ ਹੁੰਦਾ ਹੈਗਾ। ਤੂੰ ਤੂੰ ਉਹ ਗੱਲ ਮੇਰੇ ਤੇ ਛੱਡ ਦੇ, ਮੈਂ ਉਹਨੂੰ ਆਪੇ ਕਹਿ ਦੂੰਗਾ। ਮੈਥੋਂ ਉਹ ਡਰਦਾ ਹੈਗਾ, ਕੁਛ ਨਹੀਂ ਕਹਿੰਦਾ ਉਹ।
ਚੱਲ ਚੰਗਾ, ਤੈਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਤੂੰ ਵਿਚਾਰੇ ਬਾਪੂ ਗੁਰਮੁਖ ਦਾ ਧਿਆਨ ਰੱਖੀ, ਜੱਗੇ ਨੂੰ ਕੋਈ ਉਹਦਾ ਨੁਕਸਾਨ ਨਾ ਕਰਨ ਦੇ।
ਨਾ ਨਾ ਤਾਰੋ, ਤੂੰ ਬੇਫਿਕਰ ਹੋ ਜਾ, ਕਰ ਲਾ ਆਪਦਾ ਕੰਮ ਧੰਦਾ ਤੇ ਮੈਂ ਮੇਰੇ ਤੇ ਛੱਡ ਦੇ ਹੈਗਾ, ਰੰਗਾ ਬੈਠਾ
ਵੇ ਮੈਂ ਤਾਂ ਤੇਰੇ ਨਾਲ ਗੱਲੀ ਪੈ ਗਈ, ਮੈਂ ਤਾਂ ਡੇਅਰੀ ਤੇ ਦੁੱਧ ਲੈਣ ਚੱਲੀ ਸੀ, ਮੈਨੂੰ ਵੀ ਲੇਟ ਕਰਾ ਦਿੱਤਾ ਏ ਤੂੰ।
ਹੈ। ਕੋਈ ਗੱਲ ਨਹੀਂ ਲਿਆ ਤਾਰੋ ਦੁੱਧ ਚੰਗਾ ਚੰਗਾ।
ਲੈ ਦੇਖ ਲੈ ਹੈਂ ਜੱਗਾ ਮੇਰਾ ਜੂੜੀ ਦਾ ਯਾਰ ਹੈਗਾ। ਅੱਛਾ ਤਾਂ ਇਹਦਾ ਮਤਲਬ TARO ਹੈਂ ਗੁਰਮੁਖੀ ਦੀ ਮਦਦ ਕਰਦੀ ਹੈਗੀ ਹੈਂ ਹੈਂ ਕੋਈ ਗੱਲ ਨਹੀਂ ਜਾ ਕੇ ਸਾਰੀ ਗੱਲ ਜੱਗੇ ਬਾਈ ਦੇ ਕੰਨੀ ਭਰਾਉਣਾ ਹੈਗਾ ਹੈਂ। ਉਹ ਨਾਲੇ ਕਹਿੰਦੇ ਨੇਗੇ ਜਿਹਦੀ ਖਾਈਏ ਬਾਜਰੀ ਉਸ ਦੀ ਭਰੀਏ ਹਾਜ਼ਰੀ।
ਇੱਕ ਇੱਕ ਕਰੈਕਟਰ ਵੀ ਔਖਾ ਹੈ। ਐ ਰਾਣੋ, ਐ ਰੰਗੀਲੀ, ਇਹ ਤੇ ਬੜਾ ਪਰੇਸ਼ਾਨ ਕਰਦੀ ਹੈ ਰਾਣੋ ਤੇ ਸੱਚੀ। ਇਹ ਬਾਪੂ ਗਮਦੂਰ ਵੀ ਨਾ ਬਸ ਤੇ ਇੰਨਾ ਮਾਲ ਡੰਗਰ ਰੱਖ ਕੇ ਤੂੰ ਕਰਾਉਣਾ ਕੀ ਹੈ ਇਹਨਾਂ ਤੋਂ? ਆਪ ਤਾਂ ਤੂੰ ਤੇ ਉੱਠਿਆ ਨਹੀਂ ਜਾਂਦਾ, ਆਪ ਮੰਜੇ 'ਚ ਪਿਆ ਹੈ। ਮੈਂ ਕਿਹਾ ਚੱਲ ਪੁੰਨ ਦਾ ਕੰਮ ਹੈ, ਇਹਨਾਂ ਨੂੰ ਚਾਰ ਲਿਆਵਾਂ, ਇਹ ਖੜਦੀਆਂ ਹੀ ਨਹੀਂ ਪਈਆਂ। ਫੌਜੀ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ TARO, ਹੋਰ ਠੀਕ ਹੈ?
ਮੈਂ ਤੇ ਠੀਕ ਹਾਂ, ਤੁਸੀਂ ਦੱਸੋ ਤੁਹਾਡਾ ਪਰਦੇਸੀ ਬੰਦਿਆਂ ਦਾ ਕੀ ਹਾਲ ਚਾਲ ਹੈ? ਅਸੀਂ ਤੇ ਇੱਥੇ ਪਿੰਡ 'ਚ ਹੀ ਰਹਿਣਾ।
ਮੈਂ ਵੀ ਠੀਕ ਆ ਆ ਕੀ ਕਰਦੀ ਫਿਰਦੀ ਐ?
ਇਹ ਤੇ ਨੇ ਬਾਪੂ ਗਮਦੂਰ ਨਾ ਵਿਚਾਰਾ ਬੜਾ ਬਿਮਾਰ ਏ, ਉੱਠਿਆ ਨਹੀਂ ਸੀ ਜਾਂਦਾ। ਮੈਂ ਕਿਹਾ ਚਲੋ ਪੁੰਨ ਦਾ ਕੰਮ ਹੈ, ਉਹਦਾ ਮਾਲ ਡੰਗਰ ਅੱਜ ਮੈਂ ਚਾਰ ਲਿਆਉਣੀ ਆ।
ਆਹ ਝੋਲਾ ਵੀ ਨਾਲ ਹੀ ਚੱਕੀ ਫਿਰਦੀ ਐ।
ਇਹ ਝੋਲਾ ਤਾਂ ਨਾ ਬਸ ਕੀ ਪੁੱਛਦੇ ਹੋ ਫੌਜੀ ਸਾਹਿਬ, ਮੈਂ ਕਿਹਾ ਪਤਾ ਨਹੀਂ ਦੋ ਵੱਜ ਜਾਣ ਕਿ ਤਿੰਨ ਵੱਜ ਜਾਣ, ਮੈਂ ਚਾਹ ਤੇ ਕਰਕੇ ਪੀ ਲਵਾਂਗੀ।
ਨਾ ਸਹੀ ਹੈ ਗੱਲ, ਬਣਾਈਏ ਫਿਰ ਚਾਹ ਚੂ।
ਤੁਸੀਂ ਦੱਸੋ ਫੌਜੀ ਸਾਹਿਬ, ਸਾਡੀ ਚਾਹ ਗਰੀਬਾਂ ਦੀ ਕਿੱਥੇ ਪੀਂਦੇ ਜੇ ਤੁਸੀਂ?
ਉਹ ਚੌੜ ਕਰੀ ਜਾਂਦਾ। ਹੋਰ ਦੱਸ ਪਿੰਡ 'ਚ ਖੈਰ ਸੁੱਖ ਹੈ?
ਬਸ ਪਿੰਡ 'ਚ ਤੇ ਖੈਰ ਸੁੱਖ ਹੈ। ਮੈਂ ਵੀ ਨਾ ਫੌਜੀ ਸਾਹਿਬ ਬੜੀ ਜਜ਼ਬਾਤੀ ਹਾਂ। ਪਹਿਲਾਂ ਤਾਂ ਨਾ ਘੋੜੀਆਂ ਵਾਲਾ ਸਰਦਾਰ ਨਹੀਂ ਹੈ, ਉਹ ਬੜਾ ਲੋਕਾਂ ਦੇ ਬੱਚਿਆਂ ਨੂੰ ਪੁੱਠੇ ਸਿੱਧੇ ਕੰਮਾਂ ਤੇ ਲਾਉਂਦਾ ਸੀ, ਮੁੰਡੇ ਕੁੜੀਆਂ ਨੂੰ ਦੋ ਨੰਬਰ ਦਾ ਕੰਮ ਕਰਦਾ ਸੀ।
ਹਾਂ ਹਾਂ।
ਪਹਿਲਾਂ ਤੇ ਉਹਨੂੰ ਸਿੱਧਾ ਕੀਤਾ, ਬਸ ਜਿੱਥੇ ਮੈਨੂੰ ਕੋਈ ਲੱਗਦਾ ਹੈ ਨਾ ਕਿ ਮਾੜਾ ਕਰ ਰਿਹਾ, ਮੈਥੋਂ ਕਿਸੇ ਦਾ ਮਾੜਾ ਨਹੀਂ ਦੇਖਿਆ ਜਾਂਦਾ।
ਉਹ।